ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਆਪਣੀ ਅੱਜ ਵਾਲੀ ਜਿਹੜੀ ਕਲੈਕਸ਼ਨ ਹੈ ਜੀ, ਬਹੁਤ ਹੀ ਪਿਆਰੇ ਜਿਹੇ ਆਪਣੇ ਸੂਟ ਰੈਡੀ ਹੋਏ ਆ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ। ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ, ਇਹ ਆਪਣਾ WhatsApp number ਹੈ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਦਿਆ ਕਰੋ। ਪਲੀਜ਼ ਤੁਸੀਂ ਪਿਕਚਰ ਜ਼ਰੂਰ ਸੈਂਡ ਕਰਿਆ ਕਰੋ, ਕਿਉਂਕਿ ਤੁਸੀਂ ਕਈ ਵਾਰ ਇਦਾਂ ਫੋਨ ਕਰਕੇ ਪੁੱਛਦੇ ਹੋ ਵੀ ਇਹ ਸੂਟ ਕਿੰਨੇ ਦਾ, ਕਿਹੜਾ ਫੈਬਰਿਕ, ਤਾਂ ਇਦਾਂ ਨਹੀਂ ਪਤਾ ਲੱਗਦਾ। ਬਾਕੀ ਫੈਬਰਿਕ ਦੀ ਡਿਟੇਲ ਵੀ ਆਪਾਂ ਤੁਹਾਨੂੰ ਪੂਰੀ ਵੀਡੀਓ 'ਚ ਦਿੰਨੇ ਆ, ਤਾਂ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਕਿਉਂਕਿ ਪੂਰੀ ਡਿਟੇਲ ਆਪਾਂ ਫੈਬਰਿਕ ਦੀ, ਹਰ ਚੀਜ਼ ਦੀ ਤੁਹਾਨੂੰ ਵੀਡੀਓ ਦੇ ਵਿੱਚ ਦਿੱਤੀ ਹੁੰਦੀ ਹੈ। ਆਪਾਂ ਸ਼ੁਰੂ ਕਰਦੇ ਹਾਂ। ਆਪਣਾ ਫਰਸਟ ਸੂਟ ਹੈ ਜੀ, ਬਹੁਤ ਹੀ ਪਿਆਰਾ ਜਿਹਾ ਗਾਜਰੀ ਜੀ ਟੋਨ ਦਾ ਸ਼ੇਡ ਆ, ਬਹੁਤ ਪਿਆਰਾ ਸ਼ੇਡ ਹੈ ਜੀ। ਇਹ ਸੈਲਫ ਟਿਸ਼ੂ ਦੇ ਉੱਪਰ ਆ, ਪਿਓਰ ਸੈਲਫ ਟਿਸ਼ੂ ਦੇ ਉੱਪਰ ਰੈਡੀ ਕੀਤਾ ਆਪਾਂ। ਠੀਕ ਹੈ ਜੀ, ਫੈਬਰਿਕ ਸੈਲਫ ਆ, ਆਲ ਓਵਰ ਸੂਟ ਆਪਾਂ ਇਹ ਰੈਡੀ ਕੀਤਾ। ਤੁਸੀਂ ਮੈਚਿੰਗ ਵੀ ਰੱਖ ਸਕਦੇ ਹੋ। ਟੋਟਲੀ ਹੈਂਡ ਵਰਕ ਦਾ ਪੀਸ ਰੈਡੀ ਹੋਇਆ। ਹਾਂਜੀ, ਬਹੁਤ ਹੀ ਪਿਆਰਾ ਜਿਹਾ ਪੀਚ ਗਾਜਰੀ ਜਿਹਾ ਕਲਰ ਆ, ਬੜਾ ਪਿਆਰਾ ਜਿਹਾ ਸ਼ੇਡ ਹੈ, ਪੂਰਾ ਸੈਲਫ ਦੇ ਵਿੱਚ ਆ, ਫੈਬਰਿਕ ਟਿਸ਼ੂ ਦੇ ਵਿੱਚ। ਹਾਂਜੀ, ਇਹਦੀ ਨੈਕ ਤੇ ਕੰਮ ਆ ਗਿਆ, ਬਹੁਤ ਹੀ ਪਿਆਰੀ ਜੀ ਇਹਦੀ ਨੈਕ ਰੈਡੀ ਹੋਈ ਹੈ। ਟੋਟਲੀ ਹੈਂਡ ਵਰਕ ਦਾ ਪੀਸ ਰੈਡੀ ਹੋਇਆ ਜੀ। ਇਹਦੀ ਨੈਕ ਲਾਈਨ ਆ ਗਈ, ਬਹੁਤ ਹੀ ਪਿਆਰੀ ਜੀ ਇਹਦੀ ਨੈਕ ਰੈਡੀ ਹੋਈ ਹੈ। ਇਹਦੇ ਵਿੱਚ ਆਪਾਂ ਮੋਰ ਪੰਖੀ ਜੀ ਟੋਨ ਦਾ ਟੱਚ ਦਿੱਤਾ ਜੀ, ਰੇਸ਼ਮ ਦਾ ਆਊਟਲਾਈਨਿੰਗ ਦਿੱਤੀ ਇਦਾਂ ਫਲਾਵਰ ਨੂੰ। ਠੀਕ ਹੈ ਜੀ, ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰੀ ਜੀ ਇਹਦੀ ਨੈਕ ਰੈਡੀ ਹੋ ਗਈ। ਕਲੀਆਂ ਦਾ ਪੈਨਲ ਆ ਗਿਆ ਜੀ, ਤੇ ਪੂਰੇ ਦੇ ਵਿੱਚ ਆਪਾਂ ਇਦਾਂ ਭਰਮੀ ਬੂਟੀ ਐਡ ਆਨ ਕੀਤੀ ਹੋਈ ਹੈ। ਫਰੰਟ ਤੇ ਬੂਟੀ ਆ ਚੁੱਕੀ, ਪੂਰੇ ਫਰੰਟ ਤੇ ਇਦਾਂ ਕਲੀਆਂ ਐਂਡ ਬੂਟੀ ਐਡ ਆਨ ਕੀਤੀ ਹੋਈ ਹੈ। ਬਹੁਤ ਪਿਆਰਾ ਜਿਹਾ ਸ਼ੇਡ ਹੈ ਜੀ ਇਹ, ਐਂਡ ਇਹਨੂੰ ਆਪਾਂ ਗੋਲਡਨ ਫਿਨਿਸ਼ਿੰਗ ਦਿੱਤੀ ਹੈ। ਇਹ ਆ ਗਈਆਂ ਜੀ ਇਹਦੀਆਂ ਸਲੀਵਸ। ਸਲੀਵਸ ਦੇ ਉੱਪਰ ਵੀ ਆਪਾਂ ਇਦਾਂ ਪੂਰਾ ਬਾਰਡਰ ਦੇ ਕੇ ਤੇ ਵਿੱਚ ਬੂਟੀ ਐਡ ਕੀਤੀ ਹੈ। ਪੂਰੀ ਸਲੀਵਸ ਤੇ ਇਦਾਂ ਬੂਟੀ ਆ ਚੁੱਕੀ। ਕਲਰ ਇਹ ਬਹੁਤ ਜ਼ਿਆਦਾ ਪਿਆਰਾ ਹੈ। ਬਾਕੀ ਤੁਸੀਂ ਟਿਸ਼ੂ ਦੇ ਉੱਪਰ ਆਪਣੀ ਚੁਆਇਸ ਦਾ ਕੋਈ ਵੀ ਕਲਰ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ, ਇਹਦੇ ਨਾਲ ਆਪਾਂ ਪਟਿਆਲਾ ਸਲਵਾਰ ਰੱਖੀ ਹੈ। ਤੁਸੀਂ ਚਾਹੋ ਤਾਂ ਸਲਵਾਰ ਤੇ ਵੀ ਕੰਮ ਕਰਵਾ ਸਕਦੇ ਹੋ, ਬਟ ਇਹ ਆਪਾਂ ਫੁੱਲ ਹੈਵੀ ਦੇ ਵਿੱਚ ਪਟਿਆਲਾ ਸਲਵਾਰ ਰੈਡੀ ਕੀਤੀ ਹੈ ਜੀ। ਇਹ ਆਲ ਓਵਰ ਸੂਟ ਰੱਖਿਆ ਆਪਾਂ, ਸੈਲਫ ਦੇ ਵਿੱਚ ਹੀ ਸਲਵਾਰ ਆ, ਕਿਉਂਕਿ ਜਿੱਦਾਂ ਹੈਵੀ ਪਟਿਆਲਾ ਸਲਵਾਰ ਬਣਦੀ ਹੈ ਤਾਂ ਇਹਨੂੰ ਫੈਬਰਿਕ ਜ਼ਿਆਦਾ ਲੱਗਦਾ, ਤਾਂ ਇਸ ਕਰਕੇ ਆਪਾਂ ਨੂੰ ਡਾਈ ਹੀ ਕਰਵਾਉਣਾ ਪੈਂਦਾ, ਕਿਉਂਕਿ ਆਪਾਂ ਨੂੰ ਕੱਟ ਸਿਰਫ ਪੰਜ ਮੀਟਰ ਦੀ ਹੀ ਮਿਲਦੀ ਆ। ਇੱਦਾਂ ਪਿਓਰ ਚਨੌਨ ਦਾ ਆ ਗਿਆ ਜੀ ਇਹਦੇ ਨਾਲ ਦੁਪੱਟਾ, ਤੇ ਦੁਪੱਟੇ ਨੂੰ ਆਪਾਂ ਜਿੱਦਾਂ ਆਪਾਂ ਬੂਟੀ ਦੇ ਵਿੱਚ ਆਊਟਲਾਈਨਿੰਗ ਦਿੱਤੀ ਹੈ ਮੋਰ ਪੰਖੀ ਸ਼ੇਡ ਦੀ, ਜੋ ਕਿ ਇਹਦੇ ਉੱਪਰ ਬਹੁਤ ਉੱਠ ਕੇ ਆਇਆ ਕੰਬੀਨੇਸ਼ਨ, ਸੇਮ ਕਲਰ ਦੀ ਆਪਾਂ ਇਹਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਤਾਂ ਚਨੌਨ ਦਾ ਦੁਪੱਟਾ ਰੱਖ ਕੇ ਇਹ ਐਜ਼ it is ਬਣਿਆ ਹੋਇਆ ਵੀ ਬਹੁਤ ਪਿਆਰਾ ਜਿਹਾ ਲੱਗ ਰਿਹਾ ਜੀ ਕਲਰ ਐਂਡ ਵਰਕ, ਬਟ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਿਸੇ ਵੀ ਕਲਰ, ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਜਿੱਦਾਂ ਟਿਸ਼ੂ ਪਲੇਨ ਤੇ ਕਰਵਾ ਸਕਦੇ ਹੋ, ਕਰੇਪ ਦੇ ਉੱਪਰ ਹੋ ਜਾਊਗਾ, ਉਹ ਤੁਸੀਂ ਸਾਨੂੰ ਦੱਸ ਸਕਦੇ ਹੋ, ਆਪਾਂ ਸੇਮ ਤੁਹਾਨੂੰ ਰੈਡੀ ਕਰਕੇ ਦਵਾਂਗੇ। ਠੀਕ ਹੈ ਜੀ। ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਬੜਾ ਪਿਆਰਾ ਜਿਹਾ ਸ਼ੇਡ ਆ, ਤੁਸੀਂ ਦੇਖ ਸਕਦੇ ਹੋ। ਇਹ ਵੀ ਸੈਲਫ ਦੇ ਵਿੱਚ ਫੈਬਰਿਕ ਆ, ਪਿਓਰ ਕਰੇਪ ਰਹੂਗੀ ਜੀ ਇਹ, ਸੈਲਫ ਦੇ ਵਿੱਚ ਪਿਓਰ ਕਰੇਪ ਦਾ ਫੈਬਰਿਕ ਆ, ਚੈੱਕ ਕਰੋ ਤੁਸੀਂ। ਇਹ ਵੀ ਟੋਟਲੀ ਹੈਂਡ ਵਰਕ ਦਾ ਪੀਸ ਰੈਡੀ ਹੋਇਆ। ਆਪਾਂ ਇਹਨੂੰ ਬਰਗੰਡੀ ਮਹਿਰੂਨ ਜੇ ਕਲਰ ਦਾ ਟੱਚ ਦਿੱਤਾ ਰੇਸ਼ਮ ਦਾ, ਇਦਾਂ ਵਰਕ ਦੇ ਵਿੱਚ ਵੀ ਤੇ ਫਿਨਿਸ਼ਿੰਗ ਵੀ ਆਪਾਂ ਇਹਨੂੰ ਇਹ ਕਲਰ ਦਾ ਕੰਬੀਨੇਸ਼ਨ ਦਿੱਤਾ, ਜੋ ਕਿ ਬਹੁਤ ਉੱਠ ਕੇ ਆਇਆ। ਪੂਰੇ ਫਰੰਟ 'ਚ ਇਦਾਂ ਬੂਟੀ ਆ ਜੂਗੀ ਜੀ, ਭਰਮੀ ਬੂਟੀ ਆ ਜਾਂਦੀ ਆ। ਬਹੁਤ ਪਿਆਰਾ ਜਿਹਾ ਸ਼ੇਡ ਆ ਇਹ ਵੀ, ਐਂਡ ਫੈਬਰਿਕ ਇਹ ਪਿਓਰ ਦਾ ਰਹੂਗਾ ਜੀ। ਪੂਰੇ ਬੂਟੀ ਆ ਗਈ, ਇਹਦੇ ਘੇਰੇ ਤੇ ਕੰਮ ਆ ਗਿਆ, ਤੁਸੀਂ ਚੈੱਕ ਕਰੋ ਇਹਦਾ ਘੇਰਾ, ਹੈਵੀ ਦੇ ਵਿੱਚ ਘੇਰਾ ਰੈਡੀ ਹੋਇਆ। ਇਹਦੇ ਵਿੱਚ ਆਪਾਂ ਪੂਰਾ ਕਟਦਾਨਾ ਐਡ ਕੀਤਾ ਹੋਇਆ, ਤੁਸੀਂ ਨੇੜੇ ਤੋਂ ਕਲੋਜ਼ ਚੈੱਕ ਕਰ ਸਕਦੇ ਹੋ। ਇਦਾਂ ਇਹਦਾ ਘੇਰਾ ਆ ਗਿਆ। ਠੀਕ ਹੈ ਜੀ। ਕਲਰ ਕੰਬੀਨੇਸ਼ਨ ਜਿਹੜਾ ਆਪਾਂ ਇਹਦੇ ਨਾਲ ਦਿੱਤਾ, ਉਹ ਬਹੁਤ ਜ਼ਿਆਦਾ ਉੱਠ ਕੇ ਆਇਆ। ਤੇ ਇਹਨੂੰ ਫਿਨਿਸ਼ਿੰਗ ਵੀ ਆਪਾਂ ਇਦਾਂ ਮਹਿਰੂਨ ਟੋਨ ਦੀ ਦਿੱਤੀ ਹੋਈ ਆ। ਠੀਕ ਹੈ ਜੀ। ਇਹਦਾ ਘੇਰਾ ਆ ਗਿਆ, ਬੂਟੀਆਂ ਆ ਗਈਆਂ ਫਰੰਟ ਦੇ ਉੱਪਰ। ਇਹਦੀਆਂ ਸਲੀਵਸ ਆ ਗਈਆਂ ਜੀ। ਸਲੀਵਸ ਦੇ ਉੱਪਰ ਆਪਾਂ ਇਦਾਂ ਬੰਚ ਦਿੱਤਾ ਹੋਇਆ ਐਂਡ ਫਿਨਿਸ਼ਿੰਗ ਦਿੱਤੀ ਆ। ਕਲਰ ਇਹ ਬਹੁਤ ਪਿਆਰਾ ਜਿਹਾ ਸ਼ੇਡ ਹੈ ਜੀ, ਮੈਂਗੋ ਜੀ ਟੋਨ ਦਾ ਕਲਰ ਆ ਇਹ, ਆਪਾਂ ਇਹਨੂੰ ਸਕਿਨ ਨਹੀਂ ਕਹਿ ਸਕਦੇ, ਮੈਂਗੋ ਟੋਨ ਦਾ ਕਲਰ ਆ ਇਹ। ਬਹੁਤ ਪਿਆਰਾ ਜਿਹਾ ਸ਼ੇਡ ਆ ਇਹ। ਕਈ ਵਾਰ ਵੀਡੀਓ ਸ਼ੇਡ ਪ੍ਰੋਪਰ ਨਹੀਂ ਆਉਂਦੇ, ਬਟ ਰੀਅਲ 'ਚ ਇਹ ਸ਼ੇਡ ਬਹੁਤ ਜ਼ਿਆਦਾ ਪਿਆਰਾ। ਠੀਕ ਹੈ ਜੀ। ਤੇ ਇਹਦੇ ਨਾਲ ਆਪਾਂ ਪਿਓਰ ਕਰੇਪ ਦੀ ਹੀ ਸਲਵਾਰ ਰੱਖੀ ਹੈ, ਫੁੱਲ ਪਟਿਆਲਾ ਦੇ ਵਿੱਚ ਸਲਵਾਰ ਆਊਗੀ ਜੀ, ਪਲੇਨ ਪਿਓਰ ਕਰੇਪ ਦੀ। ਐਂਡ ਪਿਓਰ ਚਨੌਨ ਦਾ ਆ ਗਿਆ ਦੁਪੱਟਾ ਇਹਦਾ, ਤੇ ਦੁਪੱਟੇ ਦੇ ਵਿੱਚ ਵੀ ਆਪਾਂ ਬੂਟੀ ਐਡ ਕੀਤੀ ਆ। ਏਦਾਂ ਪੂਰੇ ਦੁਪੱਟੇ ਦੇ ਵਿੱਚ ਇਦਾਂ ਬੂਟੀਆਂ ਐਡ ਕੀਤੀਆਂ ਹੋਈਆਂ ਆਪਾਂ, ਜਿਵੇਂ ਸ਼ਰਟ ਦੇ ਫਰੰਟ ਤੇ ਐਡ ਕੀਤੀਆਂ, ਇਦਾਂ ਹੀ ਆਪਾਂ ਦੁਪੱਟੇ 'ਚ ਐਡ ਕੀਤੀਆਂ ਹੋਈਆਂ। ਐਂਡ ਲੇਸ ਦੇ ਕੇ ਨਾਲ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਆ। ਠੀਕ ਹੈ ਜੀ। ਪੂਰੇ ਦੁਪੱਟੇ ਦੇ ਵਿੱਚ ਇਦਾਂ ਬੂਟੀਆਂ ਆ ਜਾਣਗੀਆਂ, ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ। ਐਜ਼ it is ਇਹ ਸ਼ੇਡ ਬਹੁਤ ਪਿਆਰਾ ਜੀ, ਮੈਂਗੋ ਜੀ ਟੋਨ ਦਾ ਸ਼ੇਡ ਆ, ਲਾਈਟ ਜਿਹਾ। ਤੁਸੀਂ ਇਹਨੂੰ ਮਤਲਬ ਆਪਣੀ ਚੁਆਇਸ ਦੇ ਅਕੋਰਡਿੰਗ ਕਿਸੇ ਵੀ ਕਲਰ ਤੇ ਕਰ ਸਕਦੇ ਹੋ, ਬਟ ਇਹ ਵੀ ਬਹੁਤ ਪਿਆਰਾ ਲੱਗ ਰਿਹਾ। ਇਹ ਪਿਓਰ ਸੈਲਫ ਕਰੇਪ ਆ ਜੀ, ਸੈਲਫ ਦੇ ਵਿੱਚ ਸ਼ਰਟ, ਪਿਓਰ ਕਰੇਪ ਦੀ ਬਾਟਮ, ਪਿਓਰ ਚਨੌਨ ਦਾ ਦੁਪੱਟਾ ਰਹੂਗਾ ਇਹ। ਬਾਕੀ ਸੇਮ ਵਰਕ ਤੁਸੀਂ ਸੈਮੀ ਤੇ ਵੀ ਰੈਡੀ ਕਰਵਾ ਸਕਦੇ ਹੋ, ਕਿਉਂਕਿ ਪਿਓਰ ਦਾ ਫੈਬਰਿਕ ਕੋਸਟਲੀ ਹੁੰਦਾ, ਤੁਹਾਨੂੰ ਪਤਾ ਹੀ ਹੈ। ਤੁਸੀਂ ਜੇ ਆਪਾਂ ਆਪਣੇ ਬਜਟ ਦੇ ਅਕੋਰਡਿੰਗ ਥੋੜਾ ਘੱਟ ਕਰਨਾ ਤਾਂ ਆਪਾਂ ਸੈਮੀ ਫੈਬਰਿਕ ਤੇ ਵੀ ਸੇਮ ਵਰਕ ਕਰਵਾ ਸਕਦੇ ਹਾਂ।
ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹਦੇ ਉੱਪਰ ਆਪਾਂ ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ। ਠੀਕ ਹੈ ਜੀ, ਇੱਦਾਂ। ਇਹ ਆ ਗਿਆ ਜੀ ਇਹਦਾ ਘੇਰਾ, ਤੁਸੀਂ ਚੈੱਕ ਕਰੋ। ਲਾਈਟ ਲੈਮਨ ਜਿਹੀ ਟੋਨ ਦਾ ਕਲਰ ਆ ਇਹ। ਤੁਸੀਂ ਮਤਲਬ ਵਰਕ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਇਹਦੇ ਉੱਪਰ ਆਪਾਂ ਕੰਮ ਕੀਤਾ। ਕਲਰ ਕੰਬੀਨੇਸ਼ਨ ਇੰਨੇ ਜ਼ਿਆਦਾ ਉੱਠ ਕੇ ਆਏ ਆ, ਜਰੀ ਦਾ ਟੱਚ ਵੀ ਦਿੱਤਾ। ਟੋਟਲੀ ਜ਼ੀਰੋ ਟਾਂਕੇ ਦਾ ਕੰਮ ਰਹੂਗਾ। ਇਹਨੂੰ ਜਿੱਦਾਂ ਮਰਜ਼ੀ ਤੁਸੀਂ ਵਾਸ਼ ਕਰੋ, ਧੋ। ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਜੀ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰੇ ਜਿਹੇ ਆਪਾਂ ਇਹਦੇ ਉੱਪਰ ਦਿੱਤੇ ਆ। ਟੋਟਲੀ ਜ਼ੀਰੋ ਟਾਂਕੇ ਦਾ ਕੰਮ ਕੀਤਾ ਹੋਇਆ। ਘੇਰੇ ਤੇ ਬਾਰਡਰ ਦਿੱਤਾ ਐਂਡ ਕਾਰਨਰਸ ਤੇ ਆਪਾਂ ਇਦਾਂ ਬੰਚ ਐਡ ਕੀਤੇ ਆ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਇਹ ਸੂਟ ਲੱਗ ਰਿਹਾ। ਮਹਿਰੂਨ ਟੋਨ ਦਾ ਹੀ ਆਪਾਂ ਜਿੱਦਾਂ ਵਰਕ ਚ ਆ ਰਿਹਾ, ਫਿਨਿਸ਼ਿੰਗ ਦਿੱਤੀ ਹੈ ਇਹਨੂੰ। ਇਹਦੀ ਨੈਕ ਰੈਡੀ ਕੀਤੀ ਹੈ ਜੀ ਪਾਈਪਿੰਗ ਦੇ ਕੇ ਆਪਾਂ, ਜਿੱਦਾਂ ਵਰਕ 'ਚ ਕਲਰ ਆਉਂਦੇ ਆ ਉਦਾਂ ਹੀ ਆਪਾਂ ਇਹਨੂੰ ਪੋਟਲੀ ਬਟਨ ਦਿੱਤੇ ਆ। ਠੀਕ ਹੈ ਜੀ। ਐਂਡ ਇਹ ਆ ਗਿਆ ਜੀ ਇਹਦੀਆਂ ਸਲੀਵਸ। ਸਲੀਵਸ ਦੇ ਉੱਪਰ ਵੀ ਆਪਾਂ ਇਦਾਂ ਪੂਰਾ ਬੰਚ ਦਿੱਤਾ ਹੋਇਆ। ਤੁਸੀਂ ਚੈੱਕ ਕਰ ਸਕਦੇ ਹੋ ਨੇੜੇ ਤੋਂ ਕੰਮ ਦੀ ਫਿਨਿਸ਼ਿੰਗ। ਵਿੱਚ ਆਪਾਂ ਜਰੀ ਦਾ ਟੱਚ ਵੀ ਦਿੱਤਾ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਇਹ ਆ ਗਈ ਜੀ ਇਹਦੀ ਸਲਵਾਰ। ਫੁੱਲ ਪਟਿਆਲਾ ਸਲਵਾਰ ਰੱਖੀ ਹੈ ਜੀ ਇਹਦੇ ਨਾਲ ਆਪਾਂ ਹੈਵੀ ਦੇ ਵਿੱਚ। ਇਹ ਆਪਣੀ ਚੁਆਇਸ ਹੁੰਦੀ ਹੈ, ਤੁਸੀਂ ਸਾਨੂੰ ਦੱਸ ਸਕਦੇ ਹੋ ਜੇ ਤੁਸੀਂ ਫੁੱਲ ਹੈਵੀ ਸਲਵਾਰ ਪਾਉਂਦੇ ਹੋ ਜਾਂ ਨਾਰਮਲ ਪਟਿਆਲਾ ਪਾਉਂਦੇ ਹੋ, ਤੁਸੀਂ ਸਾਨੂੰ ਮੈਂਸ਼ਨ ਕਰ ਦਿਆ ਕਰੋ ਮੇਜ਼ਰਮੈਂਟ ਦੇ ਨਾਲ, ਆਪਾਂ ਉਦਾਂ ਹੀ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਇਹ ਆ ਗਿਆ ਜੀ ਇਹਦਾ ਦੁਪੱਟਾ। ਪਿਓਰ ਚਨੌਨ ਦਾ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ ਐਂਡ ਮਲਟੀ ਕਲਰ ਜਿੱਦਾਂ ਆਪਣੇ ਵਰਕ ਚ ਆ ਰਿਹਾ, ਆਪਾਂ ਮਲਟੀ ਕਲਰ ਦੀ ਇਹਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਐਲੀਗੈਂਟ ਜਿਹਾ ਸਰਦਾਰੀ ਜਿਹਾ ਸੂਟ ਲੱਗ ਰਿਹਾ ਇਹ। ਆਪਣਾ ਕਲਰ ਕੰਬੀਨੇਸ਼ਨ ਹੀ ਬਹੁਤ ਪਿਆਰਾ ਤੇ ਵਰਕ ਵੀ ਇਹਦੇ ਉੱਪਰ ਜਿਹੜਾ ਹੋਇਆ ਬਹੁਤ ਜ਼ਿਆਦਾ ਗ੍ਰੇਸਫੁਲ ਹੈ। ਇਹ ਸੈਲਫ ਫੈਬਰਿਕ ਆ ਜਾਂਦਾ, ਜ਼ਰੂਰੀ ਨਹੀਂ ਹੁੰਦਾ ਕਿ ਸੇਮ ਫੈਬਰਿਕ ਸੇਮ ਮਿਲੂਗਾ। ਆਪਾਂ ਇਹਨੂੰ ਪਲੇਨ ਦੇ ਵਿੱਚ ਹੋਰ ਕਾਟਨ 'ਚ ਕੀ ਫੈਬਰਿਕ ਆਉਂਦੇ, ਆਪਾਂ ਉਹਨਾਂ ਤੇ ਸੇਮ ਵਰਕ ਕਰਾ ਸਕਦੇ ਹਾਂ, ਕਰੇਪ ਤੇ, ਜਾਰਜਟ ਤੇ। ਮਤਲਬ ਤੁਸੀਂ ਆਪਣੀ ਚੁਆਇਸ ਦਾ ਕਲਰ ਦੱਸ ਕੇ ਕੰਮ ਕਰਵਾ ਸਕਦੇ ਹੋ। ਇਹ ਆ ਗਿਆ ਜੀ ਨੈਕਸਟ ਸੂਟ। ਇਹ ਗ੍ਰੇ ਕਲਰ ਦੇ ਉੱਪਰ ਆ। ਇਹ ਦੀ ਨੇ ਆਪਾਂ ਨੂੰ ਕਿਹਾ ਸੀ ਕਿ ਤੁਸੀਂ ਆਪਣੀ ਚੁਆਇਸ ਦੇ ਸੂਟ ਮੈਨੂੰ ਰੈਡੀ ਕਰਕੇ ਭੇਜ ਦਿਓ, ਤਾਂ ਅਲੱਗ-ਅਲੱਗ ਪੈਟਰਨ 'ਚ ਆਪਾਂ ਇਹਨਾਂ ਦੇ ਸੂਟ ਰੈਡੀ ਕੀਤੇ ਆ। ਇਹ ਫੁੱਲ ਹੈਵੀ ਪਟਿਆਲਾ ਸਲਵਾਰ ਵੇਅਰ ਕਰਦੇ ਆਪਾਂ ਫੁੱਲ ਪਟਿਆਲਾ ਸਲਵਾਰਾਂ ਰੈਡੀ ਕੀਤੀਆਂ ਇਹਨਾਂ ਦੀਆਂ। ਇਹ ਆ ਗਿਆ ਜੀ ਗ੍ਰੇ ਕਲਰ ਤੇ ਕਾਟਨ ਬੇਸ ਹੈ ਇਹ ਵੀ। ਇਹਦੇ ਨੈਕ ਤੇ ਕੰਮ ਹੋਇਆ, ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰੀ ਜਿਹੀ ਨੈਕ ਰੈਡੀ ਹੋਈ ਆ। ਇਹਦੇ ਵਿੱਚ ਆਪਾਂ ਗੋਟਾ ਐਡ ਔਨ ਕੀਤਾ ਹੋਇਆ ਵਰਕ ਦੇ ਨਾਲ ਹੀ, ਏਦਾਂ ਜਰੀ ਦਾ ਟੱਚ ਦਿੱਤਾ ਤਾਂ ਚਾਵਲ ਟਾਂਕਾ ਦੇ ਕੇ। ਇਹਦੀ ਨੈਕ ਆ ਗਈ ਜੀ, ਸੈਂਟਰ ਪੈਨਲ ਆ ਜਾਂਦਾ ਹੈ ਐਂਡ ਕਲੀਆਂ ਦਾ ਪੈਨਲ ਆ ਗਿਆ ਇਹਦੇ ਵਿੱਚ, ਨੀਚੇ ਤੱਕ ਕਲੀਆਂ ਆ ਗਈਆਂ। ਠੀਕ ਹੈ ਜੀ, ਇਹ ਫੈਬਰਿਕ ਹੀ ਇਦਾਂ ਜੀ, ਇਹਦੇ ਵਿੱਚ ਲਾਈਨਾਂ ਨੇ ਫੈਬਰਿਕ 'ਚ। ਇਹ ਫੈਬਰਿਕ ਹੀ ਇਦਾਂ ਆਉਂਦਾ, ਕਾਟਨ ਬੇਸ ਹੈ। ਨੈਕ ਆ ਗਈ। ਇਹ ਆ ਗਈਆਂ ਜੀ ਇਹਦੀਆਂ ਸਲੀਵਸ। ਸਲੀਵਸ ਦੇ ਉੱਪਰ ਆਪਾਂ ਇਦਾਂ ਡਬਲ ਬਾਰਡਰ ਦਿੱਤਾ ਹੋਇਆ, ਜੋ ਕਿ ਬਹੁਤ ਪਿਆਰਾ ਲੱਗ ਰਿਹਾ।
ਸਲੀਵਸ ਆ ਗਈਆਂ, ਫੁੱਲ ਹੈਵੀ ਸਲਵਾਰ ਆ ਗਈ ਜੀ ਐਂਡ ਪਿਓਰ ਚਨੌਨ ਦਾ ਦੁਪੱਟਾ। ਦੁਪੱਟਾ ਆਪਾਂ ਰੱਖਿਆ ਟਾਈ ਐਂਡ ਡਾਈ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ। ਗ੍ਰੇ ਆਪਾਂ ਇਹਦਾ ਸੈਂਟਰ ਰੱਖ ਕੇ ਇਦਾਂ ਪੱਲੇ ਇਹਦੇ ਆਪਾਂ ਟਾਈ ਐਂਡ ਡਾਈ ਕੀਤੇ ਆ ਫੋਰ ਸਾਈਡ ਪਿੰਕ ਕਲਰ ਨਾਲ, ਜਿੱਦਾਂ ਆਪਣੇ ਵਰਕ ਸ਼ੇਡ ਆ, ਐਂਡ ਮਲਟੀ ਕਲਰ ਦੀ ਇਹਨੂੰ ਲੇਸ ਦੀ ਫਿਨਿਸ਼ਿੰਗ ਦੇ ਦਿੱਤੀ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਇਹ ਜ਼ਰੂਰੀ ਨਹੀਂ ਹੁੰਦਾ ਜੀ ਕਿ ਸੇਮ ਕਲਰ ਤੇ ਹੀ ਤੁਸੀਂ ਸੂਟ ਰੈਡੀ ਕਰਾਉਣਾ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਲਰ, ਫੈਬਰਿਕ ਚੇਂਜ ਕਰ ਸਕਦੇ ਹੋ। ਜਿੱਦਾਂ ਇਹ ਵਰਕ ਆ, ਇਹ ਆਪਣਾ ਜਾਰਜਟ ਕਰੇਪ ਤੇ ਵੀ ਬਹੁਤ ਪਿਆਰਾ ਲੱਗੂਗਾ। ਥੋੜਾ ਆਪਣਾ ਸੈਮੀ ਫਾਰਮਲ ਸੂਟ ਆ ਜਾਂਦਾ, ਇਹ ਬਹੁਤ ਪਿਆਰਾ ਜਿਹਾ ਵਰਕ ਹੈ। ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ। ਵੀਡੀਓ ਵਾਚ ਕਰਨ ਲਈ ਧੰਨਵਾਦ।